ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਪੰਜਾਬ ਦੇ ਰਾਜਪਾਲ ਵੀ.ਪੀ. ਸਿੰਘ ਬਦਨੌਰ ਨੂੰ ਬਹਿਬਲ ਕਲਾਂ ਮਾਮਲੇ ਨੂੰ ਲੈ ਕੇ ਮੰਗ ਪੱਤਰ ਸੌਂਪਣ ਪਹੁੰਚੇ, ਜਿੱਥੇ ਸੁਖਬੀਰ ਬਾਦਲ ਮੀਡੀਆ ਦੇ ਰੂਬਰੂ ਹੋਏ ਤੇ ਕੈਪਟਨ ਸਰਕਾਰ ਤੇ ਖੂਬ ਤਿੱਖੇ ਨਿਸ਼ਾਨੇ ਸਾਧੇ। ਸੁਖਬੀਰ ਬਾਦਲ ਨੇ ਕੈਪਟਨ ਸਰਕਾਰ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਕੈਪਟਨ ਆਪਣੀ ਸਿਆਸੀ ਲੜਾਈ ਲੜਨ ਦੇ ਲਈ ਸਰਕਾਰ ਦੀ ਦੁਰਵਰਤੋਂ ਕਰ ਰਿਹਾ ਹੈ ਤੇ ਪੰਜਾਬ ਪੁਲਿਸ ਦੀ ਵੀ ਦੁਰਵਰਤੋਂ ਕਰ ਰਿਹਾ ਹੈ।
ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਪੂਰੀ ਲੀਡਰਸ਼ਿਪ ਪੰਜਾਬ ਦੀ ਮਾਨਯੋਗ ਗਵਰਨਰ ਸਾਹਿਬ ਨੂੰ ਮਿਲੀ ਕਿ ਪੰਜਾਬ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਨੇ ਡੈਮੋਕ੍ਰੈਟਿਕ ਸਿਸਟਮ ਤੇ ਐਡਮਿਨਿਸਟ੍ਰੇਟਿਵ ਸਿਸਟਮ ਨੂੰ ਕੰਪਲੀਟ ਨਸ਼ਟ ਕਰਨ ਦਾ ਫੈਸਲਾ ਕਰ ਲਿਆ। ਆਪਣੇ ਪੋਲੀਟੀਕਲ ਗੇਨ ਵਾਸਤੇ, ਸਿਆਸੀ ਲੜਾਈ ਲੜਨ ਵਾਸਤੇ ਸਰਕਾਰ ਨੂੰ ਯੂਜ਼ ਵਰਤ ਰਹੇ ਹੈ, ਪੁਲਿਸ ਨੂੰ ਵਰਤ ਰਹੇ ਹੈ, ਸਰਕਾਰ ਦੀ ਸ਼ਕਤੀ ਨੂੰ ਵਰਤ ਰਹੇ ਹੈ।
ਉੱਥੇ ਉਹਨਾਂ ਨੇ ਕਿਹਾ ਕਿ ਕੈਪਟਨ ਸਰਕਾਰ ਨੇ ਜੋ ਕਮਿਸ਼ਨ ਬਣਾਈ ਸੀ ਉਹ ਉਹਨਾਂ ਦਾ ਚਹੇਤਾ ਸੀ ਤੇ ਮਕਸਦ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ ਤੇ ਬਰਗਾੜੀ ਮਾਮਲੇ 'ਚ ਫਸਾਉਣਾ।
ਜੋ ਬਹਿਬਲ ਕਲਾਂ ਤੇ ਕੋਟਕਪੂਰੇ ਜੋ ਇਨਸੀਡੈਂਟ ਹੋਏ, ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਰਣਜੀਤ ਸਿੰਘ ਕਮਿਸ਼ਨ ਬਣਾਇਆ ਆਪਣੇ ਚਹੇਤੇ ਦਾ। ਮਕਸਦ ਇੱਕੋ ਇੱਕ ਸੀ ਕਿ ਕਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਜਾਏ।
ਉਹਨਾਂ ਨੇ ਇਸ ਮੌਕੇ ਇਹ ਵੀ ਕਿਹਾ ਕਿ ਜਦੋਂ ਕਮਿਸ਼ਨ ਦੀ ਰਿਪੋਰਟ 'ਚ ਬਾਦਲ ਪਰਿਵਾਰ ਦੇ ਖਿਲਾਫ ਕੋਈ ਸਬੂਤ ਨਹੀਂ ਆਇਆ ਤਾਂ ਕੈਪਟਨ ਨੇ ਐਸਆਈਟੀ ਬਣਾ ਦਿੱਤੀ। ਇਸ ਮੌਕੇ ਕੈਪਟਨ ਸਰਕਾਰ ਵੱਲੋਂ ਬਣਾਈ ਐਸਆਈਟੀ ਤੇ ਵੀ ਸੁਖਬੀਰ ਬਾਦਲ ਨੇ ਤਿੱਖੇ ਵਾਰ ਕੀਤੇ।
ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਸਰਕਾਰ ਦੇ ਖਿਲਾਫ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਖਿਲਾਫ, ਮੇਰੇ ਖਿਲਾਫ ਜਾਂ ਕਿਸੇ ਵੀ ਇੱਕ ਲਫ਼ਜ਼ ਵੀ ਉਸ ਰਿਪੋਰਟ 'ਚ ਨਹੀਂ। ਫਿਰ ਉਹਨਾਂ ਨੇ ਦੇਖਿਆ ਕਿ ਆਹ ਹੋ ਗਿਆ, ਉਹਦੇ ਬਾਅਦ ਇਹਨਾਂ ਨੇ ਐਸਆਈਟੀ ਬਣਾਤੀ। ਪਹਿਲੀ ਗੱਲ ਜੇ ਐਸਆਈਟੀ ਬਣਾਉਣੀ ਸੀ ਫਿਰ ਰਣਜੀਤ ਸਿੰਘ ਕਮਿਸ਼ਨ ਕਿਉਂ ਬਣਾਇਆ? 1.5 ਸਾਲ ਕਿਉਂ ਖਰਾਬ ਕੀਤਾ? ਕਰੋੜਾਂ ਰੁਪਏ ਖਰਾਬ ਕੀਤੇ। ਹੁਣ ਐਸਆਈਟੀ ਬਣਾਤੀ, ਐਸਆਈਟੀ 'ਚ ਅਫਸਰ ਚੁਣੇ ਜਿਹੜੇ ਸਹੀ ਮਾਇਨੇ ਤੇ ਜਿਵੇਂ ਕਾਂਗਰਸ ਦੀ ਆਪਣੇ ਕੋਈ ਕਾਂਗਰਸ ਦੇ ਆਪਣੇ ਮੈਂਬਰ ਹੋਣ, ਉਹਨਾਂ ਰਾਹੀਂ ਉਹ ਇੱਕ ਇੱਕ ਕਰਕੇ ਜੋ ਆਦੇਸ਼, ਜੋ ਡਾਇਰੈਕਸ਼ਨ ਕੈਪਟਨ ਅਮਰਿੰਦਰ ਸਿੰਘ ਦਿੰਦੇ ਆ, ਉਹਨੂੰ ਇੰਪਲੀਮੈਂਟ ਕਰ ਰਹੇ ਆ।
ਤੇ ਇਸ ਮੌਕੇ ਸੁਖਬੀਰ ਬਾਦਲ ਕੋਟਕਪੂਰਾ ਤੋਂ ਅਕਾਲੀ ਦਲ ਦੇ ਸਾਬਕਾ ਵਿਧਾਇਕ ਮਨਤਾਰ ਸਿੰਘ ਬਰਾੜ ਦੀ ਹਿਮਾਇਤ ਕਰਦੇ ਨਜ਼ਰ ਆਏ। ਉਹਨਾਂ ਕਿਹਾ ਕਿ ਮਨਤਾਰ ਸਿੰਘ ਬਰਾੜ ਕੋਟਕਪੂਰਾ ਗੋਲੀकांਡ ਮਾਮਲੇ 'ਚ ਬੇਵਜ੍ਹਾ ਫਸਾਏ ਜਾ ਰਹੇ ਨੇ ਤੇ ਇਸ ਮਾਮਲੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ।
ਹੁਣ ਡੈਮੋਕ੍ਰੈਟਿਕ ਸਿਸਟਮ ਨੂੰ ਉਹਨਾਂ ਨੇ ਐਂ ਖਤਮ ਕਰ ਦਿੱਤਾ। ਤੁਸੀਂ ਮੈਂ ਐਗਜ਼ਾਮਪਲ ਦੇਣਾ ਚਾਹਣਾ ਮਨਤਾਰ ਸਿੰਘ ਬਰਾੜ ਦਾ। ਗੋਲੀ ਚੱਲੀ ਪੁਲਿਸ ਤੋਂ, ਮੈਜਿਸਟ੍ਰੇਟ ਨੇ ਆਰਡਰ ਕੀਤਾ, ਮਨਤਾਰ ਸਿੰਘ ਬਰਾੜ ਨਾ ਉੱਥੇ ਨਾ ਸਾਈਟ ਆਫ ਕ੍ਰਾਈਮ ਤੇ, ਉਹ ਆਪਣੇ ਘਰੇ, ਉਹਨੂੰ ਅਕਿਊਜ਼ਡ ਬਣਾ ਲਿਆ। ਕਿਉਂ? ਕਿਉਂਕਿ ਇੱਕ ਰਾਤ ਪਹਿਲੇ ਮਨਤਾਰ ਸਿੰਘ ਬਰਾੜ ਨੇ ਐਸਐਚਓ ਨਾਲ, ਡੀਐਸਪੀ ਨਾਲ, ਐਸਐਸਪੀ ਨਾਲ, ਕਮਿਸ਼ਨਰ ਨਾਲ ਗੱਲ ਕੀਤੀ। ਜਿਹੜਾ ਐਮਐਲਏ ਹੋਏ, ਉਹਦੇ ਹਲਕੇ 'ਚ ਡਿਸਟਰਬੈਂਸ ਹੋ ਜੇ, ਲਾਅ ਐਂਡ ਆਰਡਰ ਸਿਚੁਏਸ਼ਨ ਬਣ ਜੇ, ਕੀ ਉਹ ਐਸਐਚਓ ਨਾਲ ਗੱਲ ਨਹੀਂ ਕਰੂਗਾ? ਕੀ ਉਹ ਐਸਐਸਪੀ ਨਾਲ ਗੱਲ ਨਹੀਂ ਕਰੂਗਾ? ਕਮਿਸ਼ਨਰ ਨਾਲ ਗੱਲ ਕਰੂਗਾ? ਤੁਸੀਂ ਉਹਦੇ ਤੇ ਕੇਸ ਕਰ ਰਹੇ ਹੋ ਕਿਉਂਕਿ ਇਹਨੇ ਗੱਲ ਕੀਤੀ। ਇਹਦਾ ਮਤਲਬ ਸਾਰੇ ਐਮਐਲਏ ਪੰਜਾਬ ਦੇ ਗਿਲਟੀ ਹੋਣਗੇ, ਕਿਉਂਕਿ ਉਹਨਾਂ ਸਾਰਿਆਂ ਦਾ ਤੁਸੀਂ ਰਿਕਾਰਡ ਕੱਢ ਲਓ, ਉਹਨਾਂ ਨੇ ਐਸਐਸਪੀ ਜਾਂ ਐਸਐਚਓ ਨਾਲ, ਡੀਐਸਪੀ ਨਾਲ ਗੱਲ ਕੀਤੀ ਹੋਣੀ ਹੈ। ਇਹਦਾ ਮਤਲਬ ਕੋਈ ਮਰਡਰ ਹੋਏ, ਕੋਈ ਚੋਰੀ ਹੋਏ, ਉਸ ਟਾਈਮ ਜੇ ਕਿਸੇ ਐਮਐਲਏ ਦਾ ਪੁਲਿਸ ਨਾਲ ਗੱਲ ਕੀਤੀ ਹੋਏ, ਇਹਦਾ ਮਤਲਬ ਉਹ ਇਨਵੋਲਵ ਹੋਊਗਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।